ਅੱਜ ਜੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਦਾ ਬੈਠਣ ਦਾ ਕਾਰਨ ਕੀ ਹੈ? ਕਾਰਨ ਇਹ ਮਾੜਾ, ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ। ਸੁਣ ਲਓ ਕਿਉਂ ਨਹੀਂ ਮਾੜਾ। ਅੱਜ ਸਭ ਤੋਂ ਵੱਧ ਜਿਹੜਾ ਤਸ਼ੱਦਦ ਹੋ ਰਿਹਾ ਸਿੱਖਾਂ ਦੇ ਨਾਲ ਹੀ ਕਿਉਂ ਹੋ ਰਿਹਾ? ਸਿੱਖ ਗੱਲ ਇਹ ਵਿਚਾਰੋ ਵੀ ਸਭ ਤੋਂ ਵੱਧ ਜਿਹੜਾ ਤਸ਼ੱਦਦ ਹੋ ਰਿਹਾ ਸਿੱਖਾਂ ਦੇ ਨਾਲ ਹੀ ਹੋ ਰਿਹਾ, ਉਹ ਹੋ ਕਿਉਂ ਰਿਹਾ? ਅਸੀਂ ਕਹਿੰਦੇ ਹਾਂ ਮੋਦੀ ਮਾੜਾ, ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ। ਸੁਣ ਲਓ ਕਿਉਂ ਨਹੀਂ ਮਾੜਾ ਹੈਗਾ, ਕਿਉਂਕਿ ਜੋ ਮੋਦੀ ਦਾ ਏਜੰਡਾ ਹੈ, ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ, ਉਹ ਕਰ ਰਿਹਾ। ਪਰ ਸਵਾਲ ਇੱਥੇ ਖੜਾ ਕੀ ਹੁੰਦਾ? ਸਵਾਲ ਇਹ ਖੜਾ ਹੁੰਦਾ ਵੀ ਜੇ ਸਾਡੇ ਸਿੱਖਾਂ ਦਾ ਤਸ਼ੱਦਦ ਹੋ ਰਿਹਾ, ਉਹਦਾ ਕਾਰਨ ਇਹ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਝਾਤੀ ਮਾਰੀਏ ਥੋੜੀ ਜਿਹੀ। ਆਪਣੇ ਵਿੱਚ ਝਾਤੀ ਪਤਾ ਕੀ ਮਾਰੀਏ ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੇ ਦੀਆਂ ਲੱਤਾਂ ਖਿੱਚਦੇ ਹਾਂ। ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ। ਅੱਜ ਜੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਦਾ ਬੈਠਣ ਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ। ਜੇ ਸਾਡੇ ਨੌਜਵਾਨ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ, ਸਾਡੇ ਆਪਣੇ ਲੋਕਾਂ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਨੇ। ਸਭ ਤੋਂ ਵੱਧ ਵਿਰੋਧ ਜੇ ਅੰਮ੍ਰਿਤਪਾਲ punjab ਨੂੰ ਬਚਾਉਣ ਲਈ ਆਇਆ, ਨੌਜਵਾਨ ਉੱਠੇ punjab ਨੂੰ ਬਚਾਉਣ ਲਈ, ਸਭ ਤੋਂ ਵੱਧ ਦੁੱਖ ਕਿਹਨਾਂ ਨੂੰ ਹੋਇਆ ਦੱਸੋ? ਸਭ ਤੋਂ ਵੱਧ ਦੁੱਖ ਸਾਡੇ ਪੰਥਕ ਆਗੂਆਂ ਨੂੰ, ਸਾਡੇ ਪੰਥਕ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ? ਫਿਰ ਅਸੀਂ ਕਹਿੰਦੇ ਆ ਵੀ ਸਾਡੇ ਇਹਨਾਂ ਨੂੰ ਅਸੀਂ ਕੁਰਸੀਆਂ ਤੇ ਬਿਠਾਈ ਬੈਠੇ ਆ। ਸਭ ਤੋਂ ਪਹਿਲਾਂ ਅਸੀਂ ਦੁਸ਼ਮਣ ਹੀ ਨਹੀਂ ਪਛਾਣ ਸਕੇ, ਸਾਡਾ ਦੁਸ਼ਮਣ ਕੌਣ ਹੈ। ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ, ਉਹ ਕਹਿੰਦਾ ਉਹ ਮਾੜਾ, ਉਹ ਕਹਿੰਦਾ ਉਹ ਮਾੜਾ। ਸਾਡਾ ਦੁਸ਼ਮਣ ਕੌਣ ਹੈ? ਸਾਡੀ ਦੁਸ਼ਮਣ ਹੈਗੀ ਰਾਜਕਰਤਾ ਸ਼੍ਰੇਣੀ, ਜਿਹੜੇ ਰਾਜ ਕਰ ਰਹੇ ਨੇ ਸਾਡੇ ਦੁਸ਼ਮਣ ਉਹ ਨੇਗੇ। ਅਸੀਂ ਦੁਸ਼ਮਣ ਨੂੰ ਪਛਾਣ ਨਹੀਂ ਸਕਦੇ। ਸਭ ਤੋਂ ਵੱਧ ਜ਼ੋਰ ਅਸੀਂ ਆਪਣੇ ਲੋਕਾਂ ਨੇ ਆਪਸ ਦੇ ਵਿੱਚ ਲੜਨ ਤੇ ਲਾਇਆ ਹੋਇਆ। ਸਾਡਾ ਇੱਕ ਵੀ ਸ਼ਬਦ ਅਸੀਂ ਆਪਣੇ ਲੋਕਾਂ ਦੇ ਵਿਰੁੱਧ ਨਹੀਂ ਕੱਢਦੇ। ਜਿੱਦਣ ਦੀ ਮੈਨੂੰ ਸਮਝ ਆਈ ਆ 2-2.5 ਸਾਲ ਦੀ, ਲੱਖਾ ਬਾਈ ਬੈਠਾ, ਲੱਖੇ ਬਾਈ ਨਾਲ ਵਿਚਾਰ ਸਾਂਝੇ ਕਰਦਾ ਹੁੰਦਾ, ਹਰ ਟਾਈਮ ਇਹ ਕਹਿੰਦਾ ਹੁੰਦਾ ਵੀ ਜਿਹੜੇ ਵੀ ਲੋਕ ਲੜ ਰਹੇ ਨੇ ਆਪਣੇ punjab ਲਈ ਲੜ ਰਹੇ ਨੇ, ਆਪਣੀ ਮਿੱਟੀ ਲਈ ਲੜ ਰਹੇ ਨੇ, ਅਸੀਂ ਉਹਨਾਂ ਦਾ ਵਿਰੋਧ ਬਿਲਕੁਲ ਨਹੀਂ ਕਰਨਾ। ਇਸ ਕਰਕੇ ਸਭ ਤੋਂ ਵੱਡਾ ਦੁਖਾਂਤ ਇਹ ਹੈ ਕਿ ਜੇ ਅੱਜ ਅੰਮ੍ਰਿਤਪਾਲ ਵਰਗੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੰਥ ਦੇ ਨਾਂ ਤੇ ਵੋਟਾਂ ਸਭ ਤੋਂ ਵੱਧ ਬਟੋਰਦੇ ਰਹੇ ਨੇ, ਉਹਨਾਂ ਨੇ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ। ਉਹ ਕਿਉਂ ਨਹੀਂ ਲੋਕ ਵਿਰੋਧ ਕਰਦੇ? ਉਹਨਾਂ ਨੂੰ ਪਤਾ ਵੀ ਸਾਡੀਆਂ ਕੁਰਸੀਆਂ ਜਾਣਗੀਆਂ, ਕੁਰਸੀਆਂ ਦੇ ਯਾਰ ਨੇ, ਭਾਜਪਾ ਦੇ ਯਾਰ ਨੇ। ਹੁਣ ਮੋਦੀ, ਮੈਂ ਮੋਦੀ ਨੂੰ ਕਿਉਂ ਚੰਗਾ ਕਿਹਾ? ਮੋਦੀ ਨੂੰ ਮੈਂ ਇਸ ਕਰਕੇ ਚੰਗਾ ਕਿਹਾ, ਜੋ ਉਹਦਾ ਏਜੰਡਾ, ਜੋ ਕਰਨਾ ਚਾਹੁੰਦੇ ਨੇ, ਜੋ ਆਰਐਸਐਸ ਦਾ ਏਜੰਡਾ, ਜੋ ਹਿੰਦੂਤਵ ਦਾ ਏਜੰਡਾ, ਉਹ ਤੇ ਪੂਰਾ ਠੋਕ ਕੇ ਪਹਿਰਾ ਦੇ ਰਿਹਾ ਉਹ। ਪਰ ਜਿਹੜਾ ਸਾਡਾ ਅੱਜ ਸਾਡੇ ਦੁਕਾਨ ਤੇ ਬਣਿਆ ਕਿਉਂ ਹੈ? ਜਿਹੜੇ ਸਿਰ ਤੇ ਪੱਗਾਂ ਬੰਨ੍ਹ ਕੇ ਸਾਡੀ ਗੱਲ ਉਹਨੇ ਕਹਿੰਦੇ ਸੀ ਪੰਥਕ ਆਗੂ ਹੈ, ਅਸੀਂ ਸਿੱਖਾਂ ਦੇ ਬੜਾ ਮੋਹਰੀ ਹੋ ਕੇ ਲੜਾਈਆਂ ਲੜਨ ਵਾਲੇ ਆ, ਉਹ ਸਿੱਖਾਂ ਨੇ ਸਭ ਤੋਂ ਵੱਧ ਪਿੱਠ ਦੇ ਵਿੱਚ ਛੁਰਾ ਉਹਨਾਂ ਨੇ ਮਾਰਿਆ ਹੋਇਆ। ਦੁਨੀਆ ਨੂੰ, ਪੂਰੇ ਵਰਲਡ ਨੂੰ, ਸਾਰੀ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇਗੀਆਂ। ਅੱਜ ਉਹ ਕੁਰਬਾਨੀਆਂ ਸਾਰੀਆਂ ਸਾਡੇ ਪੰਥਕ ਆਗੂ ਰੋਲੀ ਤੁਰੇ ਜਾਂਦੇ ਨੇ।
ਜੇ ਤੁਸੀਂ ਇੱਕੋ ਹੀ ਗੱਲ ਕਹਿਣਾ ਸੀ ਮਾਲਵੇ ਵਾਲੇ ਆ, ਅਸੀਂ ਕਿਉਂ ਅੱਜ ਇਹਨਾਂ ਦੀ ਧੌਣ ਦੇ ਵਿੱਚ ਸਭ ਤੋਂ ਵੱਧ ਅਸੀਂ ਇਹਨਾਂ ਦੀ ਜਿਹੜੀ ਧੌਣ ਦੇ ਵਿੱਚ ਇਹਨਾਂ ਕਿੱਲਾ ਅਸੀਂ ਕੱਢ ਕੇ ਰੱਖਦੇ ਆ ਨਾ, ਅਸੀਂ ਇਹਨਾਂ ਨੂੰ ਕਿਉਂ ਇਹਨਾਂ ਨੂੰ ਸਿੱਟ ਲੈਂਦੇ ਆ? ਇਹਦਾ ਕਾਰਨ ਇੱਕ ਹੈ। ਅਸੀਂ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕਹਿ ਕੇ ਵੀ ਜਾਂਦਾ ਇੱਥੇ ਸਟੇਜ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਘੇਰਨਾ ਪੈਣਾ, ਇਹਨਾਂ ਦੇ ਮਿਨਿਸਟਰਾਂ ਨੂੰ ਘੇਰਨਾ ਪੈਣਾ, ਇਹਨਾਂ ਦੇ ਘਰ ਘੇਰਨੇ ਪੈਣਾ, ਫੇਰ ਕਿਤੇ ਜਾ ਕੇ ਮਸਲਾ ਹੱਲ ਹੋਊ। ਐ ਮਸਲਾ ਹੱਲ ਨਹੀਂ ਹੁੰਦਾ। ਮੈਂ ਪੰਜਾਬ ਗਵਰਨਮੈਂਟ ਨੂੰ, ਪੰਜਾਬ ਸਰਕਾਰ ਨੂੰ ਇੱਥੋਂ ਠੋਕ ਕੇ ਗੱਲ ਕਹਿਣਾ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਘੇਰਾਂਗੇ, ਐਮਐਲਏ ਨੂੰ ਵੀ ਘੇਰਾਂਗੇ। ਉਹ ਇੱਥੇ ਐ ਨਹੀਂ ਹੈਗਾ ਵੀ ਐ ਹੁਣ ਜਿਵੇਂ ਸ਼ਰੇਆਮ ਹੀ ਤੁਰੇ ਫਿਰਨਗੇ। ਗੱਲਾਂ ਪੰਜਾਬ ਦੀਆਂ ਕਰਨੀਆਂ, ਗੱਲਾਂ ਪੰਥ ਦੀਆਂ ਕਰਨੀਆਂ, ਤੇ ਸਾਡੇ ਨੌਜਵਾਨਾਂ ਤੇ ਬੋਲਣ ਨੂੰ ਤਿਆਰ ਨਹੀਂ ਹੈਗੇ। ਤਿਆਰ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਐਮਐਲਏ ਦੇ ਘਰ ਘੇਰਨੇ ਆ, ਆਹ ਜਿਹੜੇ ਬਣੇ ਫਿਰਦੇ ਨੇ, ਜਿਹੜੇ ਮਿਨਿਸਟਰ ਬਣੇ ਫਿਰਦੇ ਨੇ, ਇਹਨਾਂ ਦੇ ਘਰ ਘੇਰਨੇ ਆ। ਗੱਲ ਕਰਦਾ ਭਗਵੰਤ ਮਾਨ ਬੰਨ ਕੇ ਸਿਰ ਤੇ ਪੱਗ ਮੈਂ ਸਿੱਖਾਂ ਦਾ, ਪਰ ਸਿੱਖਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਅਸੀਂ ਗਲਤੀ ਕਿੱਥੇ ਕਰਤੀ ਇਸ ਚੀਜ਼ ਦਾ ਦੱਸੋ? ਜੇ ਅੰਮ੍ਰਿਤਪਾਲ ਨੇ ਨਸ਼ੇ ਛਡਾਉਣ ਦੀ ਗੱਲ ਕੀਤੀ, ਪੰਥ ਦੇ ਨਾਲ ਜੋੜਨ ਦੀ ਗੱਲ ਕੀਤੀ, ਐਨਐਸਏ ਐਵੇਂ ਨਹੀਂ ਲੱਗ ਗਿਆ, ਐਵੇਂ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਚਲੇ ਗਏ, ਸਭ ਮਿਲੇ ਹੋਏ ਨੇਗੇ। ਪਤਾ ਜੋ ਦਿੱਲੀ ਕਹਿੰਦੀ ਆ ਉਹ ਦਿੱਲੀ ਇੱਥੇ ਸਭ ਕੁਝ ਇੱਥੇ ਸਾਡੇ ਲਾਗੂ ਹੁੰਦਾ। ਪਤਾ ਵੀ ਸਾਡੀ ਸੀਐਮ ਦੀ ਕੁਰਸੀ ਜਾਊਗੀ, ਪਤਾ ਵੀ ਸਾਡੀਆਂ ਜਿਹੜੀਆਂ ਹੁਣ ਐਮਐਲਏ ਬਣਦੇ ਕਿਵੇਂ ਨੇਗੇ। ਐਮਐਲਏ ਇੱਕ ਲੋਕ ਹੁੰਦੇ ਨੇਗੇ, ਲੋਕਾਂ ਦੀ ਗੱਲ ਕਰਨ ਵਾਲੇ। ਸਭ ਤੋਂ ਵੱਧ ਜਿਨ੍ਹਾਂ ਨੂੰ ਵੀ ਟਿਕਟ ਮਿਲਣੀ ਆ, ਜਿਹੜੇ ਮਿਨਿਸਟਰ ਬਣਨੇ, ਜਿਹੜੇ ਵੀ ਐਮਪੀ ਬਣਨੇ ਆ, ਜੋ ਦਿੱਲੀ ਦੀ ਰਾਜ ਸ਼੍ਰੇਣੀ ਕਹਿੰਦੀ ਆ, ਜੋ ਦਿੱਲੀ ਦੇ ਲੋਕ ਕਹਿੰਦੇ ਨੇਗੇ, ਜੋ ਦਿੱਲੀ ਦੀਆਂ ਘਰ ਨੀਤੀਆਂ ਘਰ ਘਰ ਇੱਥੇ ਭੇਜਦੇ ਨੇਗੇ, ਉਹ ਤਾਂ ਐਮਐਲਏ ਤਲਬੇ ਚੱਟ ਚੱਟ ਕੇ ਬਣਦੇ ਨੇ। ਉਹਨਾਂ ਦੀ ਆਵਾਜ਼ ਨਹੀਂ ਨਿਕਲਦੀ ਕਿ ਉਹਨਾਂ ਦੇ ਖਿਲਾਫ ਅਸੀਂ ਬੋਲ ਪਈਏ। ਤੇ ਇਸ ਕਰਕੇ ਵੀਰੋ ਆਪਣੇ ਨਾਲ ਦੁਸ਼ਮਣਾਂ ਦੀ ਪਛਾਣ ਕਰੋ। ਆ ਜਿਹੜੇ ਵੀ ਬਣੇ ਫਿਰਦੇ ਨੇਗੇ ਪੰਥ ਕਹਾਉਣ ਵਾਲੀਆਂ ਜਿੰਨੀਆਂ ਵੀ ਪਾਰਟੀਆਂ ਨੇਗੀਆਂ, ਕਹਿੰਦੇ ਪੰਜਾਬ ਬਚਾਉਣਾ, ਪੰਜਾਬ ਐਂ ਜਾ ਕੇ ਬਚੂਗਾ, ਪੰਜਾਬ ਐਵੇਂ ਬਚੂਗਾ? ਗੱਲ ਕਰੋ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਤੇ ਜਿਹੜੇ ਹੁਣ ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ। ਮੈਂ ਸਿੱਧਾ ਚੱਲਦਾ ਹੁੰਦਾ ਐਨ ਪੂਰਾ। ਜਿਹੜਾ ਹੁਣ ਮੇਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਭਦੀ ਹੈ ਸਾਡਾ, ਕਿਉਂਕਿ ਇਹ ਐਲਾਨ ਹੁੰਦਾ ਵੀ ਇਸ ਤਰ੍ਹਾਂ ਨੂੰ ਘੇਰਨਾ, ਅਸੀਂ ਤਾਂ ਘੇਰ ਕੇ ਸਵਾਲ ਕਰਨੇ ਆ, ਅਸੀਂ ਨਹੀਂ ਪਿੰਡਾਂ ਦੇ ਵਿੱਚ ਵੜਨ ਦੇਣਾ। ਸਿੱਧੀ ਜੀ ਸਪਸ਼ਟ ਜੀ ਕਹਾਣੀ ਹੈ। ਇੱਥੋਂ ਕੋਈ ਚੰਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਿਓ, ਮੈਂ ਬੜਾ ਸਮਾਂ ਨਹੀਂ ਲੈਂਦਾ, ਇਹੀ ਐਲਾਨ ਹੋਵੇ, ਨਹੀਂ ਤਾਂ ਜਿੰਨਾ ਟਾਈਮ ਮਰਜ਼ੀ ਧਰਨੇ ਦੇ ਉੱਪਰ ਬੈਠੇ ਰਹੋ। ਸਾਡਾ ਜਿਹੜਾ ਅੰਦੋਲਨ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ, ਅਸੀਂ ਜਾ ਕੇ ਸਿੱਧੀ ਸੀਐਮ ਦੀ ਕਹਿੰਦੇ ਵੀ ਇਸ ਤੱਕ ਕੋਠੀ ਘੇਰਾਂਗੇ ਬਈ। ਸਿੱਧੀ ਗੱਲ ਹੈ, ਸਿੱਧੇ ਸਪਸ਼ਟ ਸਵਾਲ ਹੋਣੇ ਚਾਹੀਦੇ ਨੇ, ਫੇਰ ਕਿਤੇ ਮਸਲਾ ਜਾ ਕੇ ਹੱਲ ਹੋਊ। ਇੱਥੇ ਵੀ ਸਾਡੇ ਐਮਪੀ ਸਾਹਿਬਾਨ ਹੋਣਗੇ, 13 ਐਮਪੀ ਨੇ, 17 7 ਰਾਜ ਸਭਾ ਮੈਂਬਰ ਨੇ, 117 ਐਮਐਲਏ ਨੇਗੇ। ਕਿਸੇ ਦਾ ਮੂੰਹ ਟੁੱਟ ਜੇ, ਕੋਈ ਵੀ ਤੁਹਾਡੀ ਗੱਲ ਕਰਨ ਨੂੰ ਤਿਆਰ ਨਹੀਂ। ਸਭ ਤੋਂ ਵੱਧ ਵੋਟਾਂ ਇੱਥੇ ਪੰਜਾਬ ਦੇ ਵਿੱਚ ਸਿੱਖਾਂ ਦੀਆਂ ਨੇ। ਮੋਦੀ ਦਾ ਬਾਈ ਸਹੀ ਏਜੰਡਾ, ਉਹ ਸਹੀ ਆਪਣੇ ਤਰੀਕੇ ਨਾਲ ਚੱਲ ਰਿਹਾ। ਉਹ ਕਹਿੰਦਾ ਵੀ ਮੈਂ ਆਪਣੀ ਆਰਐਸ ਦਾ ਜੋ ਵਿਚਾਰਧਾਰਾ ਮੈਂ ਉਹ ਤੇ ਗੱਲ ਕਰਨੀ ਹੈ, ਪਰ ਇੱਥੇ ਗੱਲ ਸਿੱਖਾਂ ਦੀ ਕਰਨੀ, ਕਿਸੇ ਵੀ ਤੁਹਾਡੇ ਹੱਕ ਦੇ ਵਿੱਚ ਕੋਈ ਵੀ ਜਿਹੜੀ ਰਾਜਕਰਤਾ ਸ਼੍ਰੇਣੀ ਆ, ਕੋਈ ਵੀ ਨਹੀਂ ਭੁਗਤ ਰਿਹਾ ਇਸ ਟਾਈਮ।
ਕੋਈ ਵੀ ਵਿਧਾਨ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ, ਕੋਈ ਲੋਕ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ। ਇੱਥੇ ਬੈਠੇ ਧਰਨਾ ਲਾਈ ਜਾਂਦੇ ਆ। ਇੰਨਾ ਟਾਈਮ ਲੰਮਾ ਸਮਾਂ ਜੇਲ੍ਹ ਦੇ ਵਿੱਚ ਜਾਣ ਦਾ ਕੋਈ ਕਾਰਨ ਹੈ ਕਿ ਤੁਸੀਂ ਲੋਕ ਇਕੱਠੇ ਨਹੀਂ ਹੋਏ, ਤੁਸੀਂ ਲੋਕ ਇਕਮੁੱਠ ਹੋ ਕੇ ਲੜੇ ਨਹੀਂ। ਮੈਂ ਇੱਥੇ ਕਈ ਚਿਹਰੇ ਮੇਰੇ ਇਹੋ ਜਿਹੇ ਨਿਗਾਹ ਦੇ ਵਿੱਚ ਬੈਠੇ ਨੇ, ਮੈਂ ਕਦੇ ਵੀ ਸਾਡੇ ਭਰਾਵਾਂ ਦੇ ਵਿਰੁੱਧ ਅਸੀਂ ਆਵਾਜ਼ ਨਹੀਂ ਕਦੇ ਵੀ ਕੱਢੀ, ਕਦੇ ਵੀ ਆਵਾਜ਼ ਕੱਢੀ ਹੋਵੇ ਡਟ ਕੇ ਸਾਥ ਦਿੱਤਾ। ਕਈ ਚਿਹਰੇ ਸਾਡੇ ਇਹੋ ਜਿਹੇ ਅੱਖਾਂ ਦੇ ਵਿੱਚ ਬੈਠੇ ਨੇ ਜਿਹੜੇ ਸਾਡੇ ਖਿਲਾਫ ਬੋਲੀ ਜਾਂਦੇ ਨੇ। ਅਸੀਂ ਕਦੇ ਵੀ ਕਦੇ ਆਪਦੇ ਪੰਥ ਦੀ, ਕਦੇ ਆਪਣੇ ਕਿਸਾਨੀ ਦੀ ਹਿੱਕ ਠੋਕ ਕੇ ਗੱਲ ਕਰਦੇ ਹਾਂ। ਲੜਨ ਵਾਲੇ ਲੋਕ ਆ ਜਿਹੜੇ ਅਸੀਂ ਰਾਜਕਰਤਾ ਜਿਹੜੀ ਸ਼੍ਰੇਣੀ ਉਹ ਚਾਹੁੰਦੀ ਆ ਵੀ ਇਹ ਲੋਕ ਪਾੜ ਕੇ ਰਹਿਣ, ਵਧੀਆ ਸੰਗ ਇੱਕ ਦੂਸਰੇ ਦੇ ਵਿਰੁੱਧ ਬੋਲਣ। 11 ਬੰਦੇ ਨੇ ਪੂਰੇ punjab ਦੇ ਵਿੱਚ, ਧਿਆਨ ਨਾਲ ਸੁਣ ਲਓ, ਜਿਨ੍ਹਾਂ ਕੋਲੇ ਸਿਕਿਉਰਟੀਆਂ ਨੇ, ਜਿਨ੍ਹਾਂ ਨੇ ਦਾੜੀਆਂ ਰੱਖੀਆਂ ਹੋਈਆਂ ਨੇਗੀਆਂ ਤੇ ਜਿਨ੍ਹਾਂ ਦੇ ਪੱਗਾਂ ਬੰਨੀਆਂ ਹੋਈਆਂ ਨੇ ਸਿਰ ਤੇ, 11 ਬੰਦੇ ਨੇ punjab ਦੇ ਵਿੱਚ। ਉਹਨਾਂ ਦਾ ਕੰਮ ਕੁਛ ਨਹੀਂ, ਘਰੇ ਬੈਠ ਕੇ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਸਭ ਤੋਂ ਵੱਧ ਖਿਲਾਫ ਬੋਲਣਾ। 11-12 ਬੰਦੇ ਨੇਗੇ, ਹੋਰ ਉਹਨਾਂ ਕੋਲੇ ਕੋਈ ਕੰਮ ਨਹੀਂ ਹੈਗਾ। ਉਹਨਾਂ ਦੇ ਬੰਦੇ ਪਾਲੇ ਹੋਏ ਨੇ, ਤੁਸੀਂ ਉਹਨਾਂ ਦੀ ਪਛਾਣ ਨਹੀਂ ਕਰਦੇ। ਇਸ ਕਰਕੇ ਅੱਜ ਇੱਕ ਤਾਂ ਪ੍ਰਣ ਕਰੋ ਵੀ ਜਿਹੜਾ ਵੀ ਕੋਈ punjab ਦੀ ਗੱਲ ਕਰਦਾ ਉਹਦੇ ਵਿਰੁੱਧ ਬੋਲਣਾ ਇੱਕ ਤਾਂ ਤੁਸੀਂ ਪਹਿਲਾਂ ਬੰਦ ਕਰ ਦਿਓ। ਪਛਾਣ ਆਉਣੀ ਸ਼ੁਰੂ ਹੋ ਜਾਂਦੀ ਹੈ। ਐਵੇਂ ਨਹੀਂ ਜੇਲ੍ਹਾਂ ਦੇ ਵਿੱਚ ਜਿਹੜੇ ਬੰਦਾ ਜੇਲ੍ਹਾਂ ਦੇ ਪਰਚੇ ਪੈਂਦੇ, ਸਰਕਾਰਾਂ ਦੇ ਜਿਹੜੇ ਪਰਚੇ ਪੈਂਦੇ, ਜਿਹੜੇ ਬੰਦੇ ਜੇਲ੍ਹਾਂ ਕੱਟੇ, ਜਿਹੜੇ ਬੰਦਿਆਂ ਦੇ ਤਸ਼ੱਦਦ ਢਾਹਿ ਗਿਆ, ਤੁਸੀਂ ਉਹਨਾਂ ਦੇ ਵਿਰੁੱਧ ਬੋਲਣ ਲੱਗ ਜਾਂਦੇ ਬਾਈ। ਇਹ ਪਹਿਚਾਣ ਕਰ ਲਿਓ ਤੇ ਜਿੰਨੋਂ ਤੁਸੀਂ ਇਹ ਚੀਜ਼ ਪਛਾਣ ਕੇ ਇਕੱਠੇ ਹੋ ਗਏ ਤਾਂ ਸਾਰੇ ਜਿਹੜੇ punjab ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਦੁਨੀਆ ਦੀ ਸਭ ਤੋਂ ਜੁਝਾਰੂ ਕੌਮ ਆ, ਲੜਨ ਵਾਲੇ ਬੰਦੇ ਆਪਾਂ। ਇਹ ਪਹਿਚਾਣ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਕੋਈ ਜਿਹੜਾ ਐਲਾਨ ਹੋਵੇ ਨਾ, ਬਾਹਲਾ ਕੋਈ ਲੰਮਾ ਸਮਾਂ ਨਹੀਂ ਲੈਂਦਾ ਵੀ ਜਿਹੜਾ ਆਪਾਂ ਕਿ ਸਰਕਾਰ ਨੂੰ ਕਿਵੇਂ ਘੇਰ ਸਕਦੇ ਹਾਂ। ਸਰਕਾਰ ਨੂੰ ਘੇਰੇ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੋਣਾ। ਜਿੰਨਾ ਟਾਈਮ ਮਰਜ਼ੀ ਬੈਠੇ ਰਹੋ, ਇਹੀ ਕੋਈ ਤਕੜਾ ਪ੍ਰੋਗਰਾਮ ਉਲੀਕ ਕੇ ਚੱਲੀਏ ਜਿਹੜੇ ਸਾਡੇ ਭਰਾਵਾਂ ਨੂੰ punjab ਵਿੱਚ ਜਲਦੀ ਤੋਂ ਜਲਦੀ ਇੱਥੇ ਲਿਆਤਾ ਜਾਵੇ। ਤੇ ਹੁਣ ਜੇ ਗੱਲ ਇਹੀ ਹੈ ਕਿ ਜੇ ਹੁਣ ਸਾਡੇ ਤੇ ਉੱਥੇ ਅਸੀਂ ਬੈਠੇ ਹਾਂ, ਸਾਡਾ ਉੱਥੇ ਵੀ ਪੂਰਾ ਹੀ ਡਟ ਕੇ ਪਹਿਰਾ ਦੇ ਰਹੇ ਹਾਂ। ਮੈਂ 13 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਆਇਆ, 14 ਤਰੀਕ ਤੋਂ ਬਾਅਦ ਹਸਪਤਾਲ ਦੇ ਵਿੱਚ ਡਟ ਕੇ ਹਰ ਇੱਕ ਮੋਰਚੇ ਦੇ ਪਹਿਰਾ ਦੇ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਇੱਧਰ ਵੀ ਅਸੀਂ ਹਾਜ਼ਰੀਆਂ ਲਵਾਉਂਦੇ ਰਵਾਂਗੇ ਤੇ ਪਰ ਜਿਹੜਾ ਅਸੀਂ ਸਰਕਾਰ ਤੇ ਕੋਈ ਦਬਾਅ ਬਣਾਈਏ, ਲਿਆਉਣ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ, ਮੁੱਖ ਮੰਤਰੀ ਨੂੰ ਕੋਈ ਛੱਡਣਾ ਬਾਹਲੀ ਵੱਡੀ ਗੱਲ ਨਹੀਂ ਹੈਗੀ, ਪਰ ਤੁਸੀਂ ਇਕੱਠੇ ਨਹੀਂ ਹੋਏ ਹਜੇ, ਇਕੱਠੇ ਹੋ ਕੇ ਆਪਣੀ ਚੰਗੀ ਤਰ੍ਹਾਂ ਆਵਾਜ਼ ਬੁਲੰਦ ਨਹੀਂ ਕਰੀ। ਹਜੇ ਦੇਖ ਰਹੇ ਹੋ ਪੋਲੀਟੀਕਲ ਬੰਦੇ ਨੇ ਜਿੰਨੇ ਵੀ ਆਪਣੇ ਪੰਥ ਕਹਾਉਣ ਵਾਲੇ, ਉਹ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜੇ ਇਹ ਨੌਜਵਾਨ ਬਾਹਰ ਆਉਣਗੇ ਆ ਕੇ punjab ਦੀ ਇਹਨਾਂ ਨੇ ਗੱਲ ਕਰਨੀ ਹੈ ਵੀ ਸਾਨੂੰ ਪੁੱਛਣਾ ਕਿਹਨੇ ਹੈ। ਲੜਾਈ ਜਿਹੜੀ ਚੌਧਰ ਦਾ ਤੇ ਲੜਾਈ ਜਿਹੜੀ ਕੁਰਸੀ ਦਾ, ਸਭ ਨੂੰ ਪਤਾ ਹੈ। ਉਹ ਕਦੇ ਨਹੀਂ ਚਾਹਣਗੇ ਕਿ ਅਸੀਂ ਆਪਣੇ ਇਹਨਾਂ ਦੀ ਗੱਲ ਕਰੀਏ ਜਾਂ ਠੋਕ ਕੇ ਗੱਲ ਕਰੀਏ। ਹੁਣ ਤਾਂ ਮਸਲਾ ਬੜਾ ਜਲਦੀ ਹੱਲ ਹੋ ਸਕਦਾ। ਇੰਨਾ ਕੁ ਤੁਹਾਡੇ ਨਾਲ ਬੇਨਤੀ ਕਰਨੀ ਸੀਗੀਆਂ, ਜਿੱਥੇ ਵੀ ਤੁਸੀਂ ਸਾਡਾ ਲੱਖਾ ਭਰਾ ਬੈਠਾ ਸੀ, ਜਿੰਨੇ ਵੀ ਨੌਜਵਾਨ ਆਏ ਹੋ, ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਓਗੇ ਅਸੀਂ ਉੱਥੇ ਆਪਣੀ ਹਾਜ਼ਰੀ ਤਨ ਦੇ ਨਾਲ ਨਿਭਾਵਾਂਗੇ। ਤੇ ਅਸੀਂ ਉਮੀਦ ਕਰਦੇ ਹਾਂ, ਸਰਕਾਰ ਨੂੰ ਉਮੀਦ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਵੀ ਇਹਦਾ ਜਲਦੀ ਤੋਂ ਜਲਦੀ ਮਸਲਾ ਹੱਲ ਕੱਢਿਆ ਜਾਵੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਬੜੇ ਮਾੜੇ ਭੁਗਤਣੇ ਪੈਣਗੇ, ਬੜਾ ਮਾੜਾ ਸਮਾਂ ਦੇਖਣਾ ਪੈਣਾ ਤੁਹਾਨੂੰ। ਫੇਰ ਨਾ ਤੁਸੀਂ ਕਿਹੋ ਵੀ ਇਹ punjab ਦੇ ਲੋਕ, ਜਿਵੇਂ ਪਹਿਲਾਂ ਕਿਹਾ ਸੀਗਾ, ਪਹਿਲਾਂ ਵੀ ਤੁਸੀਂ ਕਹਿੰਦੇ ਸੀ ਬਾਗੀ ਆ ਬਾਗੀ ਆ। ਅਸੀਂ ਆਪਣੀ ਗੱਲ ਕਰਦੇ ਹਾਂ, ਆਪਣੇ ਲੋਕਾਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਸੋਚਿਆ ਸਮਝਿਆ ਸਾਜ਼ਿਸ਼ਾਂ ਨੇ punjab ਦੇ ਵਿੱਚ ਨਸ਼ਾ, ਜਿਹਦੀ ਸਭ ਤੋਂ ਵੱਧ ਅੰਮ੍ਰਿਤਪਾਲ ਨੇ ਗੱਲ ਕੀਤੀ ਸੀ। ਦੂਜੀ ਆ ਸਭ ਤੋਂ ਵੱਡੀ ਸਮੱਸਿਆ punjab ਦੀ ਪ੍ਰਵਾਸ। ਮੈਂ ਡਟ ਕੇ ਮੱਥਾ ਆ ਇਮੀਗ੍ਰੇਸ਼ਨ ਆ ਚੱਲੀ ਜਾਂਦੇ ਨੇ ਇੱਥੇ, ਏਜੰਟਾਂ ਦੀਆਂ ਪ੍ਰਮੋਸ਼ਨਾਂ ਆ ਜਿਹੜੀਆਂ ਸਰਕਾਰਾਂ ਕਰ ਰਹੇ ਨੇ ਇੱਥੇ, ਇਹਨਾਂ ਦੇ ਸੋਚੀ ਸਮਝਿਆ ਸਾਜ਼ਿਸ਼ਾਂ ਨੇ ਕਿ ਕਿਵੇਂ punjab ਨੂੰ ਬਰਬਾਦ ਕਰਨਾ ਤੇ ਕਿਵੇਂ punjab ਦੇ ਨੌਜਵਾਨਾਂ ਨੂੰ ਬਾਹਰ ਧੱਕਣਾ। ਮੈਂ ਉਹਨਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ, ਇਹ ਮਾਫੀਆ ਨਾਲ ਡਟ ਕੇ ਮੁਕਾਬਲਾ ਕੀਤਾ ਇਹਨਾਂ ਦਾ। ਅੱਜ ਜਿਹੜਾ ਤੁਸੀਂ ਦੇਖ ਲਿਓ ਕਿ ਇਹ ਮਾਫੀਆ ਸਿੱਧਾ ਵੀ ਹੋ ਗਿਆ, ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਿੱਧਾ ਕਰਨਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਕੋਈ ਤੁਹਾਡੇ ਭਰਾ ਤੋਂ ਕੋਈ ਉੱਚਾ ਨੀਵਾਂ ਸ਼ਬਦ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ, ਕਿਉਂਕਿ ਮੈਂ ਸਰਕਾਰ ਨੂੰ ਚੁੱਭਦਾ ਹੀ ਤਾਂ, ਕਿਉਂਕਿ ਮੈਂ ਸਿੱਧਾ ਜਿਹਾ ਸਪਸ਼ਟ ਜਿਹਾ ਬੰਦਾ, ਜਿਹੜੀ ਗੱਲ ਮੇਰੇ ਦਿਲ 'ਚ ਆ ਉਹੀ ਗੱਲ ਮੇਰੇ ਮੂੰਹ ਤੇ।